ਕਿ ਜੋ ਨਫਾਜ ਜੋ ਮੰਡੀ ਪਾਸ਼ਾ ਦੇ ਰਹੀਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਜਿੰਦਰ ਸਿੰਘ ਜੀ ਧਾਰਮੀ ਸਾਹਿਬ ਨੇ ਬੋਲੀ ਸੀ ਉਹਦੇ ਸਬੰਧ ਵਿੱਚ ਵੋਮਨ ਕਮਿਸ਼ਨ ਦੇ ਚੇਅਰਪਰਸਨ ਨੇ ਐਕਚੁਅਲੀ ਅਸੀਂ ਪਰ ਮੈਨੂੰ ਇਸ ਗੱਲ ਤੇ ਮਾਣ ਹੋਇਆ ਹੈ ਕਿ ਔਰਤਾਂ ਦੇ ਸਤਕਾਰ ਨੂੰ ਬਹਾਲ ਕਰਨ ਵਾਸਤੇ ਕੋਈ ਕਮਿਸ਼ਨ ਜਿਹੜਾ ਹੈ ਉਹ ਇਥੇ ਪੰਜਾਬ ਸਰਕਾਰ ਨੇ ਬਣਾਇਆ ਹੋਇਆ ਸਾਡੇ ਭੈਣ ਜੀ ਪਹਿਲਾਂ ਪਰਮਜੀਤ ਕੌਰ ਲਾਂਡਾ ਵੀ ਇਸ ਸਥਾਨ ਤੇ ਰਹੇ ਅਜੇ ਕੋਈ ਨਹੀਂ ਕਿ ਰਚ ਕੋਈ ਨਹੀਂ ਕੋਈ ਅੱਜ ਵੀ ਨਹੀਂ ਦਿੱਖਦਾ ਤੁਸੀਂ ਉਹ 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 ਵੀ ਮੇਰੇ ਖਿਆਲੇ ਪਹਿਲਾਂ ਕਮਿਸ਼ਨ ਬਣਦੀ ਸੀਗਾ ਇਹਨੂੰ ਚਾਲੂ ਕੀਤਾ ਸੀ ਸੋ ਇਹਦੀ ਇੱਕ ਅਹਿਮੀਅਤ ਕੀ ਹੈ ਅੱਜ ਚੇਅਰਪਰਸਨ ਸਾਹਿਬ ਨੇ ਦਿਖਾਤੀ ਹੈ ਕਿ ਔਰਤ ਦੀ ਸੁਰੱਖਿਆ ਔਰਤ ਦੀ ਇੱਜ਼ਤ ਔਰਤ ਦਾ ਸਨਮਾਨ ਮਾਨ ਬਹਾਲ ਕਰਨਾ ਸਾਡਾ ਫਰਜ਼ ਬੰਦ ਹੈ ਸੋ ਉਹਨਾਂ ਨੇ ਐਕਚੁਅਲੀ ਅਸੀਂ ਉਹਨਾਂ ਨੇ ਮੈਨੂੰ ਬੁਲਾਇਆ ਸੀ ਕਿ ਤੁਸੀਂ ਆਪਣਾ ਪੱਖ ਦੱਸੋ ਅਸੀਂ ਸਾਰੇ ਗੱਲ ਕਹਿ ਕੇ ਆਏ ਹਾਂ ਕਿ ਕੋਈ ਬੰਦਾ ਗਣੇ ਗੁਰੂ ਨਾਨਕ ਸਾਹਿਬਾਨੀ ਚ ਕਹਿੰਦੇ ਹੈ ਕਿ ਮੂਰਖੇ ਨਾਲ ਨਾ ਲੁਜੀਏ ਪਰ ਅਖਰੇ ਹੈ ਬੁਜੀਏ ਪਰ ਉਹ ਮੂਰਖੇ ਵਾਸਤੇ ਕਿਹਾ ਉਹ ਕੋਈ ਪਾਗਲ ਹੋ ਗਿਆ ਉਹਦੇ ਵਾਸਤੇ ਕਿਹਾ ਉਹਦੇ ਨਾਲ ਤੁਸੀਂ ਫੈਸਲਾ ਵਨੀ ਲੜਨਾ ਵੀ ਨਹੀਂ ਉਹਨੂੰ ਛੱਡੋ ਪਰ ਜਿਹੜਾ ਆਪਣੇ ਉਹਨੂੰ ਪੜ੍ਹਿਆ ਲਿਖਿਆ ਕਹਿੰਦਾ ਹੋਵੇ ਜਿਹੜਾ ਸਿਆਣਾ ਕਹਿੰਦਾ ਹੋਵੇ ਔਰ ਉਸ ਪਦਵੀ ਤੇ ਬੈਠਾ ਹੋਵੇ ਜਿਸ ਦਾ ਬੜਾ ਵੱਡਾ ਇਤਿਹਾਸ ਹੈ ਗੌਰਵ ਮਈ ਇਤਿਹਾਸ ਹੈ ਸ਼ਰਨਮਤ ਹੈ ਇਤਿਹਾਸ ਤੇ ਉਸ ਮਹਾਨ ਪਦਵੀ ਤੇ ਬੈਠਾ ਪ੍ਰਧਾਨ ਜਦੋਂ ਇਸ ਤਰੀਕੇ ਦੀ ਬਾਸ਼ਾ ਬੋਲੇਗਾ ਤੇ ਅੱਜ ਸੇ ਕੌਮ ਨੂੰ ਜਾਂ ਸਾਰੀ ਮਨੁੱਖਤਾ ਨੂੰ ਕਿੰਨੀ ਪੀੜਾ ਹੋਈ ਹੋਵੇਗੀ ਮੈਂ ਇਸ ਗੱਲ ਦੇ ਉੱਤੇ ਤੋਂ ਇੱਕ ਗੱਲ ਦੱਸਦੀ ਆ ਮੈਂ ਕਿਸੇ ਵਿਅਕਤੀ ਨੂੰ ਮੇਰਾ ਬੜਾ ਸਨਮਾਨ ਕਰਦੇ ਆ ਉਹਨੇ ਉਸ ਦਿਨ ਤੋਂ ਲੈ ਕੇ ਮੈਨੂੰ ਟੈਲੀਫੋਨ ਨਹੀਂ ਕੀਤਾ ਮੈਂ ਕੱਲ ਉਹਨੂੰ ਫੋਨ ਕੀਤਾ ਮੈਂ ਕਿਹਾ ਕਿ ਤੁਸੀਂ ਤੇ ਮੇਰੀ ਬਾਤ ਨਹੀਂ ਪੁੱਛੀ ਤੇ ਟੈਲੀਫੋਨ ਵੀ ਨਹੀਂ ਕੀਤਾ ਉਹਨੇ ਪਤਾ ਕੀ ਕਿਹਾ ਕਹਿੰਦੇ ਬੀਬੀ ਜੀ ਉਹ ਸ਼ਬਦ ਸੁਣ ਕੇ ਨਾ ਜੀ ਮੈਂ ਆਪਣੇ ਨੂੰ ਮਰਦਾਂ ਉੱਤੇ ਗਾਲਾਂ ਕੱਢ ਰਿਹਾ ਤੁਸੀਂ ਇਹ ਦੇਖੋ ਵੀ ਮਰਦ ਲੋਕ ਜਿਹੜੇ ਆ ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਬਹੁਤ ਵੱਡੀ ਗਲਤੀ ਬਹੁਤ ਵੱਡਾ ਅਪਮਾਨ ਹੈ ਜੇ ਉਹਨਾਂ ਦੇ ਮਨ 'ਚ ਵੀ ਇਹ ਆਂਦਾ ਕਿ ਅਸ਼ਲੀਲਤਾ ਪਰੇ ਸ਼ਬਦ ਬੋਲਨੇ ਗਾਣਾ ਕੱਢਣੀਆਂ ਇੱਕ ਮਨੁੱਖ ਨੂੰ ਸੋਭਾ ਨਹੀਂ ਦਿੰਦੀਆਂ ਤੇ ਫਿਰ ਮੈਂ ਸਵਾਲ ਦਿੰਦੀ ਆ ਕਿ ਉਸ ਪਦਵੀ ਦਾ ਕਿੰਨਾ ਨੁਕਸਾਨ ਹੋਇਆ ਉਸਨੇ ਇਤਿਹਾਸ ਨੂੰ ਕਿੰਨਾ ਕਲੰਕਿਤ ਕੀਤਾ ਇਸਨੇ ਸਿੱਖ ਕੌਮ ਦੀਆਂ ਭਾਵਨਾਵਾਂ 'ਚ ਕਿੰਨੀਆਂ ਤਰਸੀਆਂ ਹੋਣਗੀਆਂ ਕਿ ਸਾਡੀ ਉਹ ਮਾਨ ਸੱਤਾ ਦਾ ਮੁਖੀ ਜਿਹੜਾ ਜਦੋਂ ਇਦਾਂ ਦੇ ਸ਼ਬਦ ਬੋਲੇਗਾ ਤੇ ਅਸੀਂ ਜਿੱਥੇ ਗੁਰਨਾਗ ਸਾਹਿਬ ਦਾ ਸਨੇਹਾ ਦੇਣਾ ਜੇ ਗੁਰਨਾਗ ਸਾਹਿਬ ਫੌਸਪੇੜ ਉਸ ਦੁਨੀਆ 'ਚ ਪ੍ਰਚਾਰਨਾ ਸੋ ਕਿਉਂ ਬੰਦਾ ਆਖੇ ਜਿੱਤ ਜੰਮਾ ਰਾਜਾਨ ਜਿਸ ਪਾਤਸ਼ਾਹ ਨੇ ਬਰਾਬਰੀ ਦਾ ਦਰਖਾ ਦਿੱਤਾ ਸਨਮਾਨ ਦਿੱਤਾ ਆਪਣੀ ਗੋਚ ਬਿਠਾ ਕੇ ਜਨਨੀ ਕਿਹਾ ਸਿਰ ਜਨਹਾਰੀ ਕਿਹਾ ਅੱਜ ਉਹਦੇ ਫਲਸਫੇ ਨੂੰ ਕਿੰਨੀ ਵੱਡੀ ਆਂਝ ਸੀ ਸੋ ਮੈਂ ਸਿਰਫ ਉਹਨਾਂ ਨੂੰ ਇਹੀ ਕਹਿ ਕੇ ਆਈ ਹਾਂ ਭਾਵੇਂ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਪਦਵੀ ਦੀ ਅੱਜ ਤੋਹੀਨ ਵੀ ਹੋਈ ਹੈ ਮੈਨੂੰ ਇਹ ਵੀ ਦੁੱਖ ਹੈ ਕਿ ਅੱਜ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਔਮਨ ਕਮਿਸ਼ਨ ਵਿੱਚ ਇੱਕ ਗਾਲਾ ਕੱਢਣ ਦੇ ਗਾਲਾਂ ਕੱਢਣ ਦੇ ਉੱਤੇ ਦੋਸ਼ੀ ਪਾ ਕੇ ਆਪਣੇ ਨੂੰ ਦੋਸ਼ੀ ਮੰਨ ਕੇ ਇੱਥੇ ਆ ਜਰਿਆ ਇਹ ਵੀ ਸਾਡੇ ਵਾਸਤੇ ਬੜਾ ਵੱਡਾ ਇੱਕ ਕਲੰਕ ਹੈ ਬੜਾ ਵੱਡਾ ਅਫਸੋਸ ਹੈ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ ਕਿ ਉਸ ਕੁਰਸੀ ਦਾ ਪ੍ਰਧਾਨ ਅੱਜ ਇੱਥੇ ਤਲਬ ਕੀਤਾ ਗਿਆ ਪਰ ਮੈਂ ਇਹ ਸਮਝਦੀ ਜਿਸ ਨੇ ਉਸ ਕੁਰਸੀ ਦਾ ਅਪਮਾਨ ਕੀਤਾ ਉਹਨੂੰ ਇਸਥਾ ਨਹੀਂ ਛੱਡਿਆ ਜਾ ਜੇ ਉਹਨਾਂ ਨੇ ਐਕਸ਼ਨ ਲਿਆ ਮੈਂ ਉਹਨੂੰ ਬੇਨਤੀ ਕਰਕੇ ਆਈ ਹਾਂ ਕਿ ਤੁਸੀਂ ਕਰੋ ਆਪਣੀ ਕਾਰਵਾਈ ਕਿਉਂਕਿ ਕਾਨੂੰਨੀ ਕਾਰਵਾਈ ਕਰਨੀ ਉਹਨਾਂ ਦਾ ਫਰਜਬੰਦ ਉਹ ਕਾਨੂੰਨੀ ਕਾਰਵਾਈ ਕਰਨੀ। ਠੀਕ ਹੈ। ਐਮਐਫ ਦਾ ਦਰਬਾਰ ਦਾ ਜੋ ਬੋਲ ਚੱਲਦਾ ਸੀ ਕਿ ਅਗਿੱਤਾਰੇ ਦੇਖੋ ਸੀ ਉਹਨਾਂ ਨੂੰ ਬੁਲਾਇਆ ਸੀਗਾ ਕਮਿਸ਼ਨ ਦੇੰਦਰ ਤਾਂ ਕਿ ਤੁਸੀਂ ਵੀ ਆਪਣਾ ਪੱਕਾ ਕੇ ਆਪਣਾ ਸਪਸ਼ਟੀਕਰਨ ਦੋ ਇਸ ਚੀਜ਼ ਦੇ ਉੱਤੇ। ਔਰ ਉਹਨਾਂ ਨੇ ਦਿੱਤਾ ਵੀ ਹੈ ਔਰ ਉਹ ਕਹਿੰਦੇ ਨੇ ਕਿ ਮੈਂ ਬਹੁਤ ਜ਼ਿਆਦਾ ਨਰਾਜ਼ ਹਾਂ ਇਸ ਚੀਜ਼ ਤੋਂ ਔਰ ਮੈਂ ਇਹ ਮਾਫੀ ਲਾਇਕ ਹੈ ਹੀ ਨਹੀਂ। ਉਹਨਾਂ ਦਾ ਕਹਿਣਾ ਸੀਗਾ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਹੁਤ ਸ਼ਰਮਿੰਦਗੀ ਹੈ ਕਿ ਇਸ ਸੀਟ ਦੀ ਜਿਹੜੀ ਐਨੀ ਬੇਅਦਬੀ ਉਹਨਾਂ ਨੇ ਕਰ ਦਿੱਤੀ ਔਰ ਉਹਨਾਂ ਨੂੰ ਇੱਥੇ ਆਣਾ ਪਿਆ ਇੱਕ ਗਾਲਾਂ ਕੱਢਣ ਦੇ ਵਿੱਚ ਉਹਨਾਂ ਨੂੰ ਇੱਥੇ ਆ ਕੇ ਪੇਸ਼ ਹੋਣਾ ਪਿਆ ਉਹਨਾਂ ਦਾ ਕਹਿਣ ਦਾ ਇਹ ਹੀ ਭਾਵ ਸੀਗਾ ਕਿ ਮੈਂ ਇਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੀ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾ ਕੇ ਕਿ ਤੁਹਾਡੇ ਵੱਲੋਂ ਕੀ ਲੰਨੇ ਕੀ ਮੈਂ ਡੈਫੀਨੇਟਲੀ ਲੀਗਲ ਐਡਵਾਈਸ ਜ਼ਰੂਰ ਲਵਾਂਗੀ ਇਸ ਸਟੇਜ ਤੇ ਔਰ ਜੋ ਵੀ ਅੱਗੇ ਦਾ ਸਟੈਪ ਹੋਵੇਗਾ ਤੁਹਾਨੂੰ ਦੱਸ ਦਵਾਂਗੀ ਕਿ ਡਿਗੀ ਡਿਗੀ ਕੋਲ ਲੈਕਟ੍ਰਿਸ਼ ਕੈਦ ਦੀ ਕੀਤੀ ਹੈ ਜਾਂ ਸੋਬਟੋ ਸੋ ਮੋਟੋ ਦਿੱਤੀ ਸਾਰਾ ਨਹੀਂ ਉਹ ਦਸ ਕਰਾ ਕੇ ਗਏ ਨੇ ਸੋਬਟੋ ਦਿੱਤੇ ਆ ਉਹਨਾਂ ਨੇ ਦਸ ਕਰਾਈ ਉਹਨਾਂ ਨੇ ਜਿਹੜੀ ਆ ਉਹਨਾਂ ਨੇ ਕੋਈ ਆਪਣੀ ਤਰਫ ਤੋਂ ਲੈਟਰ ਨਹੀਂ ਭੇਜਿਆ ਸੀਗਾ

और मैं कद भी इस चीज को माफ नहीं करा और डेफिनेटली अपनी लड़ाई अगे अगर लिखती नहीं अपनी देखे, अपनी देखे, देखे। लिखती देता भी जाएगा थैंक यू।